ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਜਿਹੜੀ ਵੀਡੀਓ ਲਕਸ਼ਮੀ ਡੇਅਰੀ ਫਾਰਮ ਦੇ ਵਿੱਚ ਖੜੇ ਆ, ਸੁਬਾਹ ਦਾ ਟਾਈਮ ਆ। ਪਹਿਲਾਂ ਤੁਹਾਨੂੰ ਇੱਧਰ ਮੈਂ ਵਿਖਾ ਦੇਵਾਂ, ਇੱਧਰ ਜੋ ਤਲਾਅ ਤੇ ਇੱਧਰ ਝੋਟੇ ਨਹਾ ਰਹੇ ਆ। ਤੇ ਜੋ ਲਸ਼ ਇਹਨਾਂ ਦੇ ਮੱਝਾਂ ਦਾ ਫਾਰਮ ਸੀ, ਉਹਨੂੰ ਲਹਿਦਾ ਕਰ ਦਿੱਤਾ ਗਿਆ, ਉਹ ਬਾਹਰ ਖੇਤ ਨਹੀਂ ਕਰਤਾ ਤੇ ਇੱਥੇ ਝੋਟਿਆਂ ਦਾ, Bulla ਦਾ ਫਾਰਮ ਆ ਸਿਰਫ। ਤੇ ਇੱਧਰ ਵਿਖਾਉਂਦੇ ਆ ਤੁਹਾਨੂੰ ਜਿਹੜਾ ਇਹਨਾਂ ਨੇ ਇੱਥੇ ਸਕੰਜਾ ਤਿਆਰ ਕੀਤਾ ਆ ਸੈਰ ਕਰਨ ਵਾਸਤੇ, ਜਿਹੜੇ ਝੋਟਿਆਂ ਨੂੰ ਜਾਂ Bulla ਨੂੰ ਸੈਰ ਕਰਵਾਈ ਜਾਂਦੀ ਆ। ਤੇ ਇਹਦੇ ਵਿੱਚ ਸੈਰ ਕਰਵਾਈ ਜਾਂਦੀ, ਕਿਉਂਕਿ ਅੱਗੇ ਤੋਰਾ ਫੇਰਾ ਕਰਵਾਉਣ ਲਈ ਬਾਹਰ ਜਾਣਾ ਪੈਂਦਾ ਸੀਗਾ, ਤੇ ਹੁਣ ਇੱਥੇ ਹੀ ਵਧੀਆ ਸਾਰਾ ਜੋ ਬੁੱਲ ਆ ਇੱਥੇ ਜਿਹੜਾ ਸੈ ਇੱਥੇ ਇਹਦੇ ਵਿੱਚ ਹੀ ਤੁਰਿਆ ਜਾਂਦਾ ਰਿੰਗ ਦੇ ਵਿੱਚ, ਤੇ ਇੱਥੇ ਹੀ ਸੈਰ ਕਰਵਾ ਦਿੱਤੀ ਜਾਂਦੀ ਹੈ। ਤੇ ਆਓ ਆਓ ਵੇਖ ਨੂੰ ਵਿਖਾਉਂਦੇ ਆ ਬੁੱਲ। ਆਹ ਗਰਲੈਂਡੋ ਆ ਜੋ ਆ ਜਾ ਰਿਹਾ ਸਾਹਮਣੇ, ਦੇਖ ਸਕਦੇ ਹੋ। ਤੇ ਇਹਦੇ ਮਗਰ ਆ ਮੋਤੀ ਆ, ਆ ਦੇਖ ਸਕਦੇ ਹੋ। ਉਦੋਂ ਮਗਰ ਆ ਨਵਾਂ ਬੱਚਾ, ਇਹ ਕੁਲਦੀਪ ਸਿੰਘ ਮਹੂ ਦੇ ਘਰੋਂ ਆਇਆ, ਇਹਦਾ ਜੇ ਨਾਂ ਮੇਰੇ ਹਿਸਾਬ ਨਾਲ ਨਹੀਂ ਧਰਿਆ ਕੋਈ। ਆਹ ਕੋਹੀਨੂਰ ਆ, ਆਹ ਕੋਹੀਨੂਰ ਵੇਖੋ, ਬੈਸਟ ਬੁੱਲ ਜਿਹਨੂੰ ਕਹਿ ਸਕਦੇ ਹਾਂ ਆਪਾਂ ਵੀ ਜਿਹਨੇ ਕ੍ਰਾਂਤੀ ਲਿਆਂਦੀ ਆ ਕਿਸਾਨਾਂ ਦੇ ਘਰ ਦੇ ਵਿੱਚ, ਜਿਹਦੀਆਂ ਦੁੱਧ ਹਰ ਕਿਸਾਨ ਦੇ ਘਰ ਜਿਹਦੀ ਝੋਟੀ ਜਿਹੜੀ ਇਹਦੀ ਪੈਦਾ ਹੋ ਗਈ, ਉਹਨੇ ਦੁੱਧ ਦੇ ਕੇ ਉਹਨੇ ਦੁੱਧ ਹਮੇਸ਼ਾ ਚੰਗੇ ਦੁੱਧ ਦਿੱਤਾ ਕਿਸੇ ਨੇ, ਮੰਨ ਕੇ ਚੱਲੋ। ਬਾਕੀ ਹੁੰਦਾ ਚਲੋ ਇਹ ਮਾਂ ਦੇ ਹਿਸਾਬ ਨਾਲ ਵੀ ਹੁੰਦਾ ਕੁਛ ਹੈ ਨਾ, ਵੀ ਜੇ ਕਿਤੇ ਚੰਗਾ ਦੁੱਧ ਦਿੱਤਾ ਹਰੇਕ ਝੋਟੀ ਨੇ, ਆਪਦੀ ਮਾਂ ਨਾਲੋਂ ਬਹੁਤ ਵਧੀਆ ਅੱਪ ਹੋ ਕੇ ਦਿੱਤਾ। ਚੌਦਾਂ ਕਿੱਲੋ, ਜੇ ਕਿ ਦਸ ਕਿੱਲੋ ਵਾਲੀ ਤਾਂ ਚੌਦਾਂ ਕਿੱਲੋ, ਅਤੇ ਜੇ ਕੋਈ ਚੌਦਾਂ ਪੰਦਰਾਂ ਕਿੱਲੋ ਵਾਲੀ ਵੀਹ ਵੀਹ ਕਿੱਲੋ ਤੱਕ ਵੀ ਦੁੱਧ ਜਿਹੜਾ ਇਹਨਾਂ ਨੇ ਭਜਾ ਦਿੱਤਾ। ਇਹਦੀ ਇੰਨੀ ਪ੍ਰੋਡਕਸ਼ਨ ਵਧੀਆ, ਇਹ ਕਿਸਾਨਾਂ ਦੇ ਘਰੇ ਕ੍ਰਾਂਤੀ ਲਿਆਉਣ ਵਾਲਾ ਬੁੱਲ ਆ। ਅਤੇ ਬਾਕੀ ਪੈਸੇ ਵੀ ਚੰਗੇ ਵਟਾਏ ਇਹਨਾਂ ਦੇ ਝੋਟੀਆਂ ਨੇ। ਜੇ ਕਿਸਾਨ ਨੂੰ ਮੰਨ ਕੇ ਜੋ ਝੋਟੀ ਪਾਲਦਾ ਅਕਸਰ ਜੇ ਚੰਗੇ ਰੁਪਈਏ ਵਟਾਊਗੀ ਤਾਂ ਉਹਨੂੰ ਸਵਾਦ ਵੀ ਆਉਂਦਾ ਤਿੰਨ ਸਾਲ ਦੀ ਮਿਹਨਤ ਦਾ। ਅਤੇ ਆਹ ਦੇਖ ਸਕਦੇ ਹੋ ਕੋਹੀਨੂਰ। ਇਹ ਤੋਂ ਬਾਅਦ ਜਿਹੜਾ ਕੋਹੀਨੂਰ ਦੇ ਆ ਪਿੱਛੇ ਬੁੱਲ ਤੁਰਿਆ ਜਾਂਦਾ, ਇਹ ਸ਼ਾਰਟ ਗਨ ਆ ਵੀ ਬਹੁਤ ਵਧੀਆ ਬੁੱਲ ਆ, ਪੈਂਹਠ ਲੀਟਰ ਰਿਕਾਰਡ ਆ, ਚੰਗਾ ਬੁੱਲ ਆ। ਆਹ ਵੀਰ ਆ, ਦੇਖ ਸਕਦੇ ਹੋ। ਅਤੇ ਆਹ ਟਰੋਏ ਆ ਜਰਸੀ ਬੁੱਲ, ਅਤੇ ਆਹ ਇੱਕ ਸ਼ੋਕ ਆ, ਇਹ ਵੀ ਬਹੁਤ ਵਧੀਆ ਬੁੱਲ ਆ, ਬੜੀ ਵਧੀਆ ਲਾਈਨ ਦਾ। ਅਤੇ ਫਿਰ ਇਹ ਤੋਂ ਬਾਅਦ ਗਰਲੈਂਡੋ ਆ ਗਿਆ, ਮੋਦੀ। ਹੁਣ ਇੱਕ ਵਾਰੀ ਮੈਂ ਫੇਰ ਵਿਖਾ ਦਿੰਦਾ ਸਾਰੇ ਬੁੱਲ, ਇੱਕ ਵਾਰ ਰਿੰਗ 'ਚ ਖੜ੍ਹ ਗਏ ਆ ਅਤੇ ਇਹਨਾਂ ਤੋਰਦੇ ਆ ਵੇਖੋ, ਕਿਉਂਕਿ ਇਹਨਾਂ ਸੈਰ ਕਰਾਉਣੀ ਬਹੁਤ ਜ਼ਰੂਰੀ ਹੁੰਦੀ ਆ, ਸਿਹਤ ਲਈ ਇਹਨਾਂ ਦੀ ਬਹੁਤ ਜ਼ਰੂਰੀ ਆ। ਫਿਰ ਇੱਧਰ ਮੋਦੀ ਆ ਗਿਆ, ਜਿਹੜਾ ਆਪਾਂ ਇੱਕ ਹਾਈ ਲੈਵਲ 'ਤੇ ਬਹੁਤ ਵੱਡਾ ਬੁੱਲ ਮੰਨਿਆ ਜਾਂਦਾ ਇਹ ਇੰਡੀਆ ਲੈਵਲ 'ਤੇ। ਫਿਰ ਉਹ ਨਵਾਂ ਬੁੱਲ ਜਿਹਾ ਬੱਚਾ ਆ ਕੋਹੀਨੂਰ ਆ ਗਿਆ, ਆ ਸ਼ਾਰਟ ਗਨ ਆ ਗਿਆ। ਤਾਂ ਆ ਫਿਰ ਉਹ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਰਸੀ ਟਰੋਏ, ਅਤੇ ਆ ਸ਼ੋਕ ਆ ਗਿਆ।
ਇਹ ਬੁੱਲ ਸੀ ਸਾਰੇ। ਤੇ ਬਾਕੀ ਚਲੋ ਤੁਹਾਨੂੰ ਵੱਖ ਵੱਖ ਵੀਡੀਓ ਤੁਹਾਨੂੰ ਵਿਖਾਉਂਦੇ ਰਹਿੰਦੇ ਲਕਸ਼ਮੀ ਡੇਅਰੀ ਫਾਰਮ ਦੇ ਵਿੱਚੋਂ। ਕਈ ਮੈਂ ਵੀਡੀਓ ਵਿਖਾਈਆਂ ਤੇ ਬਾਕੀ ਦੇਖ ਸਕਦੇ ਹੋ ਇੱਧਰ ਸਾਰੇ ਬੁੱਲ ਨਵੇਂ ਬੱਚੇ ਜਿਹੜੇ ਤਿਆਰ ਕੀਤੇ ਜਾ ਰਹੇ ਆ। ਆ ਆ ਗਏ ਸਾਹੀਵਾਲ ਆ ਗਏ। ਤੇ ਸਤਿ ਸ਼੍ਰੀ ਅਕਾਲ ਜੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।